ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। Welcome ਆ ਸਾਰੇ ਭਰਾਵਾਂ ਨੂੰ ਨਵੀਂ ਵੀਡੀਓ ਦੇ ਵਿੱਚ, ਤੇ ਸਾਰੇ ਭਰਾ ਠੀਕ ਠਾਕ ਹੋਵੋਗੇ। ਤੇ ਜਿਵੇਂ ਆਪਾਂ ਕੱਲ੍ਹ ਗੱਲ ਕੀਤੀ ਸੀਗੀ, ਕੱਲ੍ਹ ਵਾਲੇ ਟੌਪਿਕ ਦੇ ਵਿੱਚ ਕੀਤੀ ਸੀ, ਗੌਰਮੈਂਟ ਐਗਜ਼ਾਮ ਸੀ ਜਿਹੜੇ ਆਲ ਇੰਡੀਆ ਤੇ ਗੌਰਮੈਂਟ ਐਗਜ਼ਾਮ ਸੀਗੇ ਜਾਂ ਪੰਜਾਬ ਗੌਰਮੈਂਟ ਦੇ ਐਗਜ਼ਾਮ ਸੀਗੇ, ਆਪਾਂ ਉਹਦੇ ਸਾਰੇ ਸਿਲੇਬਸ ਪੈਟਰਨ ਦੀ ਗੱਲ ਕੀਤੀ ਸੀਗੀ ਕੱਲ੍ਹ, ਵੀ ਕੀ ਹੋਣਾ ਚਾਹੀਦਾ ਤੇ ਕੀ ਸਕੂਲਾਂ ਕਾਲਜਾਂ 'ਚ ਪੜ੍ਹਾਇਆ ਜਾਣਾ ਚਾਹੀਦਾ, ਤੇ ਉਹਦੇ ਨਾਲ ਰਿਲੇਟਡ ਆਪਾਂ ਗੱਲ ਕੀਤੀ ਸੀ ਸਾਰੀ। ਤੇ ਅੱਜ ਆਪਾਂ ਗੱਲ ਕਰਨੀ ਆ ਕਿ ਗੌਰਮੈਂਟ ਐਗਜ਼ਾਮ, ਚਾਹੇ ਉਹ ਕੋਈ ਗੌਰਮੈਂਟ ਐਗਜ਼ਾਮ ਆ, ਚਾਹੇ ਕੋਈ ਸਕੂਲ ਜਾਂ ਕਾਲਜ ਦਾ ਐਗਜ਼ਾਮ ਆ ਜਾਂ ਬੋਰਡ ਦਾ ਐਗਜ਼ਾਮ ਮੰਨ ਕੇ ਚੱਲੋ, ਅੱਜ ਆਪਾਂ ਉਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈਗੀ। ਵੀ ਦੇਖੋ, ਜਦੋਂ ਐਗਜ਼ਾਮ ਆਉਂਦੇ ਨੇ ਨਾ, ਚਾਹੇ ਕੋਈ ਗੌਰਮੈਂਟ ਜੋਬ ਦਾ ਐਗਜ਼ਾਮ ਆ, ਚਾਹੇ ਕੋਈ ਐਗਜ਼ਾਮੀਨੇਸ਼ਨ ਦੂਜਾ ਹੈਗਾ, ਮਤਲਬ ਬੋਰਡ ਦਾ, ਟੈਂਥ ਦਾ ਜਾਂ ਪਲੱਸ ਟੂ ਦਾ ਜਾਂ ਏਟਥ ਦਾ ਲਾ ਲਓ ਜਾਂ ਫਾਈਵ ਕਲਾਸ ਦਾ ਲਾ ਲਓ, ਚਲੋ ਛੋਟੀਆਂ ਕਲਾਸਾਂ ਦਾ ਆਪਾਂ ਇੱਧਰ ਉੱਧਰ ਹੋ ਜਾਂਦਾ ਹੁੰਦਾ ਹੈਗਾ। ਵੀ ਗੌਰਮੈਂਟ ਐਗਜ਼ਾਮ, ਸੋਰੀ, ਗੌਰਮੈਂਟ ਨੂੰ ਨਾ ਇੱਕ ਦਿਨ ਐਕਸਟਰਾ ਦੇਣਾ ਚਾਹੀਦਾ। ਵੀ ਮੰਨ ਕੇ ਚੱਲੋ ਅੱਜ ਤਿੰਨ ਤਰੀਕ ਹੈ ਜਾਂ ਚਾਰ ਤਰੀਕ, ਅੱਜ ਸ਼ਾਇਦ ਤਿੰਨ ਤਰੀਕ ਹੈਗੀ। ਵੀ ਜਿਵੇਂ ਅੱਜ ਕੋਈ ਐਗਜ਼ਾਮ ਹੋਇਆ ਅਤੇ ਉਹਦੇ ਲਈ ਇੱਕ ਰਿਜ਼ਰਵ ਡੇ ਚੁਣਨਾ ਚਾਹੀਦਾ। ਉਹ ਕੱਲ੍ਹ, ਜਿਵੇਂ ਕੱਲ੍ਹ ਵਾਸਤੇ ਚਾਰ ਤਰੀਕ ਨੂੰ ਵੀ ਐਗਜ਼ਾਮ ਹੋਣਾ ਚਾਹੀਦਾ। ਉਹ ਕਿਉਂ ਹੋਣਾ ਚਾਹੀਦਾ, ਅੱਜ ਆਪਾਂ ਉਹ ਵਿਸ਼ੇ ਦੇ ਨਾਲ ਗੱਲ ਕਰਨੀ ਹੈਗੀ। ਵੀ ਮੰਨ ਕੇ ਚੱਲੋ ਅੱਜ ਕਿਸੇ ਵੀ ਐਗਜ਼ਾਮ ਸੀ ਮੇਰਾ, ਮੰਨ ਕੇ ਚੱਲੋ ਕੋਈ ਵੀ ਐਗਜ਼ਾਮ ਹੋ ਸਕਦਾ, ਉਹ ਚਾਹੇ ਕੋਈ ਯੂਨੀਵਰਸਿਟੀ ਦਾ ਲਾ ਲਓ ਜਾਂ ਕਾਲਜ ਦਾ ਲਾ ਲਓ ਜਾਂ ਸਕੂਲ ਦਾ ਲਾ ਲਓ ਜਾਂ ਕਿਸੇ ਜੋਬ ਦੇ ਨਾਲ ਰਿਲੇਟਡ ਐਗਜ਼ਾਮ ਹੋ ਸਕਦਾ ਮੇਰਾ। ਮੰਨ ਕੇ ਚੱਲੋ ਵੀ ਅੱਜ ਮੇਰੇ ਘਰੇ ਜਾਂ ਜਿਹੜੇ ਭਰਾ ਬੈਠੇ ਨੇ ਉਹਨਾਂ ਦੇ ਘਰੇ ਕਿਸੇ ਬ੍ਰਦਰ ਦਾ ਜਾਂ ਕਿਸੇ ਚਾਚੇ ਦਾ, ਇਹਦਾ ਚਾਚੇ ਦਾ ਚਲੋ ਆਪਾਂ ਛੱਡ ਦਿੰਦੇ ਨੇ, ਕੋਈ ਗੱਲ ਨਹੀਂ, ਸਕੇ ਕਿਸੇ ਭੈਣ ਭਰਾ ਦਾ ਮੰਨ ਕੇ ਚੱਲੋ ਕੋਈ ਵਿਆਹ ਹੈਗਾ ਜਾਂ ਮੈਰਿਜ ਹੈਗੀ। ਦੇਖੋ, ਨਾ ਤਾਂ ਆਪਾਂ ਮੈਰਿਜ ਨੂੰ ਛੱਡ ਸਕਦੇ ਹਾਂ, ਕਿਉਂਕਿ ਸਾਲ ਸਾਲ ਨਹੀਂ, ਆਪਾਂ ਜ਼ਿੰਦਗੀ ਦੇ ਵਿੱਚ ਇੱਕੋ ਵਾਰ ਵਿਆਹ ਵਿਆਹ ਹੁੰਦਾ ਹੁੰਦਾ ਨਾ। ਦੇਖੋ, ਨਾ ਤਾਂ ਆਪਾਂ ਆਪਾਂ ਵਿਆਹ ਛੱਡ ਸਕਦੇ ਹੈਗੇ ਆਪਣੇ ਭੈਣ ਭਾਈਆਂ ਦਾ, ਅਤੇ ਨਾ ਹੀ ਆਪਾਂ ਉੱਥੇ ਐਗਜ਼ਾਮ ਛੱਡ ਸਕਦੇ ਹੈਗੇ, ਪੇਪਰ ਛੱਡ ਸਕਦੇ ਆਪਾਂ। ਹੁਣ ਮੈਨੂੰ ਦੱਸੋ ਵੀ ਬੰਦਾ ਕਰੇ ਤਾਂ ਕੀ ਕਰੇ? ਜੇ ਤਾਂ ਪੇਪਰ ਦੇਣ ਜਾਂਦਾ ਤਾਂ ਆਪਦੇ ਭਰਾ ਦਾ ਜਾਂ ਆਪਦੀ ਭੈਣ ਦਾ ਵਿਆਹ ਨਹੀਂ ਦੇਖ ਸਕਦਾ ਉਹ। ਜੇ ਵਿਆਹ ਦੇਖਦਾ ਤਾਂ ਉਹਦਾ ਫਿਊਚਰ ਦਾ ਜਿਹੜਾ ਸਾਰਾ ਪੜ੍ਹਾਈ ਹੈਗੀ ਉਹ ਖਰਾਬ ਹੁੰਦੀ ਹੈਗੀ। ਅਤੇ ਬੰਦਾ ਕਰੇ ਤਾਂ ਕੀ ਕਰੇ, ਤੁਸੀਂ ਦੱਸੋ। ਜਾਂ ਕਈ ਵਾਰੀ ਕੀ ਹੁੰਦਾ ਹੈਗਾ, ਐਗਜ਼ਾਮ ਵਾਲੇ ਦਿਨ ਕਿਸੇ ਭਰਾ ਦਾ ਜਾਂ ਕੋਈ, ਮੰਨ ਕੇ ਚੱਲੋ ਕੋਈ ਪੇਪਰ ਦੇਣ ਜਾ ਰਿਹਾ ਹੈਗਾ ਨਾ, ਕਈ ਵਾਰੀ ਹਾਦਸਾ, ਸੜਕ ਹਾਦਸਾ ਹੋ ਜਾਂਦਾ ਹੈਗਾ, ਕਿਸੇ ਭਰਾ ਦੇ ਜਾਂ ਮੇਰੀ ਭੈਣ ਦੇ ਸੱਟ ਲੱਗ ਜਾਂਦੀ ਹੈ, ਕਿਸੇ ਕਾਰਨ ਸੱਟ ਲੱਗ ਜਾਂਦੀ ਹੈਗੀ। ਮੰਨ ਕੇ ਚੱਲੋ ਵੀ ਕਿਸੇ ਵੀ ਜਾਂ ਟੀਚਿੰਗ ਲਾਈਨ ਦਾ ਕੋਈ ਪੇਪਰ ਆ ਜਾਂ ਪੀ ਐਸ ਟੈਟ ਆ ਜਾਂ ਸੀ ਟੈਟ ਆ ਜਾਂ ਕੋਈ ਐਸ ਏ ਬੀ ਦਾ ਐਗਜ਼ਾਮ ਆ, ਕੋਈ ਵੀ ਐਗਜ਼ਾਮ ਆ, ਠੀਕ ਹੈ, ਉਹਦੇ ਸੱਟ ਲੱਗ ਗਈ। ਸੱਟ ਲੱਗਣ ਤੋਂ ਬਾਅਦ ਕੀ ਹੁੰਦਾ? ਹੁਣ ਐਗਜ਼ਾਮੀਨੇਸ਼ਨ ਵਾਲੇ ਇਹ ਤਾਂ ਨਹੀਂ ਕਹਿਣਗੇ ਵੀ ਹਾਂ ਵੀ ਤੇਰੇ ਕੀ ਲੱਗਿਆ, ਉਹ ਆ ਗਿਆ ਠੀਕ ਆ, ਨਹੀਂ ਸਿੱਧੀ ਐਬਸੈਂਟ ਪਾ ਦਿੰਦੇ ਨੇ। ਆਪਾਂ ਦੇਖਿਆ ਜਦੋਂ ਐਗਜ਼ਾਮੀਨੇਸ਼ਨ ਦੇ ਰਿਜ਼ਲਟ ਆਉਂਦੇ ਨੇ ਤਾਂ ਨੀਚੇ ਐਬਸੈਂਟ, ਐਬਸੈਂਟ, ਐਬਸੈਂਟ ਪਾਈ ਹੁੰਦੀ ਆ।
ਕੀ ਉਹ ਸਰਕਾਰ ਦਾ ਫਰਜ਼ ਨਹੀਂ ਬਣਦਾ ਹੈਗਾ ਵੀ ਜਿਹੜੇ ਨਹੀਂ ਆਏ ਇੱਕ ਦਿਨ ਤਾਂ ਉਹ ਦੂਜੇ ਦਿਨ ਆ ਜਾਣ? ਕਿਉਂਕਿ ਚੱਲ ਆਪਾਂ ਮੰਨਦੇ ਜਿਹੜੀ ਇੱਕ ਦਿਨ ਸੱਟ ਲੱਗੀ, ਛੋਟੀ ਥੋੜ੍ਹੀ ਬਹੁਤੀ ਸੱਟ ਹੈਗੀ ਜਿਹੜੀ, ਤਾਂ ਦੂਜੇ ਦਿਨ ਪੱਟੀ ਕਰਾ ਕੇ ਜਾਂ ਕੋਈ ਦਵਾਈ ਮੈਡੀਸਨ ਵਗੈਰਾ ਲੈ ਕੇ ਬੰਦਾ ਦੂਜੇ ਦਿਨ ਪਹੁੰਚ ਸਕਦਾ। ਅਤੇ ਜਿਹੜੇ ਬੰਦੇ ਨੇ ਦਿਨ ਰਾਤ ਕਰਕੇ ਮਿਹਨਤ ਕਰਕੇ ਤਿਆਰੀ ਕੀਤੀ ਹੁੰਦੀ ਹੈ, ਉਹ ਐਗਜ਼ਾਮੀਨੇਸ਼ਨ ਸੈਂਟਰ ਤੱਕ ਕਿਸੇ ਪ੍ਰੋਬਲਮ ਦੇ ਕਰਕੇ ਨਹੀਂ ਪਹੁੰਚ ਸਕਦਾ। ਉਹਨੂੰ ਇੱਕ ਦਿਨ ਦੇਣਾ ਚਾਹੀਦਾ ਸਰਕਾਰ ਨੂੰ ਵੀ ਕੋਈ ਗੱਲ ਨਹੀਂ, ਜੇ ਤੂੰ ਇੱਕ ਅੱਜ ਨਹੀਂ ਆਇਆ ਹੈਗਾ ਤਾਂ ਕੋਈ ਸਬੂਤ ਉਹਦਾ, ਚਲੋ ਸਬੂਤ ਤਾਂ ਕੀ ਹੁਣ ਜਿਹਦੇ ਸੱਟ ਵੱਜੀ ਉਹਦਾ ਤਾਂ ਕੋਈ ਸਬੂਤ, ਉਹਦਾ ਲੱਤ ਬਾਂਹ 'ਤੇ ਪੈਰ 'ਤੇ ਪੱਟੀ ਬੰਨੀ ਦੱਸੂਗੀ ਆਪਾਂ ਨੂੰ। ਅਤੇ ਵੀ ਸਰਕਾਰ ਨੂੰ ਇਹ ਇੱਕ ਦਿਨ ਦੇਣਾ ਚਾਹੀਦਾ, ਜੇ ਕਿਸੇ ਦਾ ਅੱਜ ਪੇਪਰ ਤਾਂ ਉਹਨੂੰ ਕੱਲ੍ਹ ਕੱਲ੍ਹ ਦਾ ਦਿਨ ਰਿਜ਼ਰਵ ਰੱਖਣਾ ਚਾਹੀਦਾ ਵਿਦ ਪ੍ਰੂਫ। ਜਾਂ ਇਹ ਹੋਣਾ ਚਾਹੀਦਾ ਹੈਗਾ ਵੀ ਬੰਦੇ ਦੀ ਕਈ ਵਾਰੀ ਅਚ ਭਿਆਨਕ ਸੱਟ ਵੀ ਜ਼ਿਆਦਾ ਹੁੰਦੀ ਹੈ ਜਾਂ ਹੱਥ ਬਾਂਹ ਟੁੱਟ ਜਾਂਦਾ ਹੁੰਦਾ ਹੈਗਾ, ਤਾਂ ਉਹਨੂੰ ਇੱਕ ਮਹੀਨੇ ਬਾਅਦ ਚਾਂਸ ਦੇਣਾ ਚਾਹੀਦਾ ਹੈਗਾ। ਮੈਨੂੰ ਐਵੇਂ ਦੱਸੋ ਵੀਰੇ, ਸਾਰੇ ਭਰਾ ਸਹਿਮਤ ਹੋ ਚੀਜ਼ ਨਾਲ? ਜੇ ਜਿਹੜੇ ਜਿਹੜੇ ਸਹਿਮਤ ਨੇ ਤਾਂ ਉਹ ਆਪਦੇ ਇੱਕ ਜਾਂ ਦੋ ਭਰਾਵਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰੋ ਜਿਹੜੇ ਤੁਹਾਡੇ ਲਿੰਕ ਦੇ ਵਿੱਚ ਨੇ, ਜਿਹੜੇ ਪੜ੍ਹਾਈ ਕਰ ਰਹੇ ਨੇ। ਅਤੇ ਮੈਂ ਦੇਖਿਆ ਪਿੱਛੇ ਜਿਹੇ ਇੱਕ ਆਪਣੀ ਸਰਕਾਰ ਦਾ, ਸੋਰੀ ਮੇਰੇ ਮਾਇੰਡ ਦੇ ਵਿੱਚ, ਸੋਰੀ ਸੋਰੀ ਮੈਂ ਸਕਿੱਪ ਹੋ ਗਿਆ, ਭੁੱਲ ਗਿਆ ਮੈਂ। ਕੋਈ ਕੁੜੀ ਨਾ, ਹਾਂ, ਸਬ ਇੰਸਪੈਕਟਰ ਦਾ ਪਿੱਛੇ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈਗੀ, ਸਬ ਇੰਸਪੈਕਟਰ ਦਾ ਐਗਜ਼ਾਮ ਦੇਣ ਗਈ ਕੁੜੀ, ਸਿਰਫ ਉਹ ਦੋ ਪਤਾ ਨਹੀਂ ਤਿੰਨ ਮਿੰਟ ਲੇਟ ਹੋਈ ਹੈਗੀ। ਕੋਈ ਬੱਸ ਲੇਟ ਹੋ ਗਈ ਲਾ ਲਓ ਜਾਂ ਐਨੀਵੇ ਕੋਈ ਪ੍ਰੋਬਲਮ ਹੋ ਸਕਦੀ ਹੈ, ਅਤੇ ਉਹਨੂੰ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ ਹੈਗਾ। ਕਿਉਂ ਬਈ? ਤਿੰਨ ਮਿੰਟਾਂ ਨਾਲ ਕੀ ਹੋ ਜਾਊਗਾ? ਜਿਹੜੇ ਤਿੰਨ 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 ਕੀ ਤੀਹ ਤੀਹ ਮਿੰਟ ਟੀਚਰ ਲੇਟ ਆਉਂਦੇ ਨੇ ਜਾਂ ਤੀਹ ਤੀਹ ਮਿੰਟ ਜਿਹੜੇ ਐਗਜ਼ਾਮੀਨੇਸ਼ਨ ਦੇ ਵਿੱਚ ਜਿਹੜੇ ਐਗਜ਼ਾਮ ਲੈਂਦੇ ਨੇ, ਜੇ ਉਹ ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਜੇ ਫਿਰ ਉਹਨਾਂ ਨੂੰ ਕਿਹੜਾ ਐਂਟਰੀ ਨਹੀਂ ਦਿੱਤੀ ਜਾਂਦੀ ਹੈਗੀ? ਉਹ ਕੁੜੀ ਨੇ ਬਹੁਤ ਹੱਥ ਮਿੰਨਤਾਂ ਤਰਲੇ ਕੀਤੇ, ਮੈਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਤਿਆਰੀ ਕੀਤੀ ਹੈਗੀ, ਪਰ ਉਹਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਹੈਗੀ। ਕਿਉਂ ਬਈ? ਉਹਦਾ ਕੀ ਕਸੂਰ ਹੈਗਾ? ਜੋ ਉਹਨੂੰ ਸਾਧਨ ਮਿਲਿਆ ਉਹ ਆ ਗਈ, ਇਹ ਤਾਂ ਨਹੀਂ ਹੈਗਾ ਵੀ ਐਬਸੈਂਟ ਆ ਗਈ ਉਹ। ਇਸ ਲਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ, ਜਿਹੜੇ ਇਹੋ ਜਿਹੇ ਮੂਹਰੇ ਖੜ੍ਹੇ ਹੁੰਦੇ ਨੇਗੇ ਵੀ ਤੁਹਾਡੇ ਜੇ ਤੁਹਾਡੀ ਮੰਨ ਕੇ ਚੱਲੋ ਮੈਂ ਆਫਿਸਰ ਹਾਂ ਉਸ ਟਾਈਮ ਦਾ, ਕੋਈ ਵੀ ਅਫਸਰ ਲਾ ਲਓ, ਮੇਰੇ ਖੁਦ ਦੇ ਬੱਚੇ ਦਾ ਪੇਪਰ ਹੋਵੇ, ਤਿੰਨ ਮਿੰਟ ਲੇਟ ਹੋਵੇ, ਕੀ ਮੈਂ ਵਾੜੂੰਗਾ ਨਹੀਂ ਉਹਨੂੰ? ਦੱਸੋ ਮੈਨੂੰ। ਐਵੇਂ ਥੋੜ੍ਹੀ ਹੁੰਦਾ ਗਾ ਵੀ ਕੋਈ ਬੰਦਾ ਦੋ ਮਿੰਟ ਲੇਟ ਹੋ ਗਿਆ ਤਾਂ ਉਹਨੂੰ ਐਗਜ਼ਾਮੀਨੇਸ਼ਨ 'ਚੋਂ ਬਾਹਰ ਕੱਢ ਦਿਉ। ਇਸ ਲਈ ਸ- ਸਾਰੇ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਾਂ ਤਾਂ ਜੋ ਕਿਸੇ ਨਾ ਕਿਸੇ ਸਰਕਾਰ ਦੇ ਨੁਮਾਇੰਦੇ ਤੱਕ ਇਹ ਪਹੁੰਚੀ ਜਾਵੇ ਅਤੇ ਗੱਲ ਨੂੰ ਵਿਚਾਰਿਆ ਜਾਵੇ ਅਤੇ ਕਿਸੇ ਦਾ ਭਵਿੱਖ ਆ ਜਿਹੜਾ ਬਣਨ ਤੋਂ ਪਹਿਲਾਂ ਖਰਾ ਨਾ ਖਰਾਬ ਹੋਵੇ। ਅਤੇ ਵੀਡੀਓ ਵੀਰੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you ਬਾਈ।